ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੰਡ ਸ਼ੁਰੂ ਹੋ ਚੁੱਕੀ ਹੈ। ਠੰਡ ਦੇ ਹਿਸਾਬ ਨਾਲ ਹੀ ਰਾਤ ਹੀ ਆਪਣੇ ਕੋਲੇ ਕੱਪੜਾ ਹੀ ਪਹੁੰਚ ਗਿਆ ਗਰਮ। ਆਪਣੇ ਭਰਾਵਾਂ ਵਾਸਤੇ ਕੁੜਤੇ ਪਜਾਮਿਆਂ ਦਾ ਬਹੁਤ ਸੋਹਣਾ ਕੱਪੜਾ ਲੈ ਕੇ ਆਏ ਆ। ਪਹਿਲਾਂ ਤੁਸੀਂ ਕੰਪਨੀ ਚੈੱਕ ਕਰ ਲਓ, ਬਜਾਜ ਦਾ ਓਰੀਜਨਲ ਕੱਪੜਾ, ਬਿਲਕੁਲ ਹੀ ਓਰੀਜਨਲ ਬਜਾਜ ਕੰਪਨੀ ਦਾ ਕੱਪੜਾ ਹੈ। ਕੱਪੜੇ ਦੇ ਉੱਪਰ ਬੂਰ ਆਉਣ ਦੇ, ਦਾਣਾ ਹੀ ਬੂਰ ਦਾ ਆ ਗਿਆ ਤਾਂ ਵੀ ਅਸੀਂ ਗਰੰਟੀ ਦੇ ਕੇ ਤੋਰਾਂਗੇ। ਇੰਨਾ ਸੋਹਣਾ ਕੁੜਤਾ ਪਜਾਮਾ ਹੈ। ਰੰਗ ਖੋਲ੍ਹ ਕੇ ਦਿਖਾਇਓ ਉਹਦੀ ਕੱਪੜੇ ਦੀ ਫਿਨਿਸ਼ਿੰਗ। ਬਹੁਤ ਸੋਹਣਾ ਕੱਪੜਾ ਹੁੰਦਾ ਵੀਰੇ ਇਹ, ਗਰਮ ਦੇ ਵਿੱਚ, ਮੋਟੇ ਦੇ ਵਿੱਚ, ਸਰਦੀ ਵਾਲਾ ਗਰਮ ਕੁੜਤੇ ਪਜਾਮਿਆਂ ਦਾ ਕੱਪੜਾ। ਯਾਨੀ ਕਿ ਆਮ ਕੱਪੜੇ ਤਾਂ ਹਰ ਵਾਰ ਹੀ ਆਪਣੇ ਕੋਲੇ ਵੈਸੇ ਵੀ ਚੱਲਦੇ ਰਹਿੰਦੇ। ਆਹ ਕੱਪੜਾ ਇੱਕ ਸਪੈਸ਼ਲ ਹੈ ਇਹ ਠੰਡ ਵਾਸਤੇ, ਪਾਇਆ ਹੋਇਆ ਇਹ ਬਹੁਤ ਜ਼ਿਆਦਾ ਸੋਹਣਾ ਬਣੂਗਾ ਤੇ ਸਿਲਾਈ ਦੇ ਵਿੱਚ ਵੀ ਸੋਹਣਾ ਤੇ ਕੱਪੜਾ ਬੂਰ ਬਾਰ ਤੋਂ ਬਿਲਕੁਲ ਹੀ ਰਹਿਤ, ਬਿਲਕੁਲ ਓਰੀਜਨਲ ਕੱਪੜਾ ਬਜਾਜ ਕੰਪਨੀ ਦਾ ਹੋਊਗਾ। ਆਹ ਦੇਖ ਲਓ, ਤੁਹਾਨੂੰ ਮੋਹਰ ਚੈੱਕ ਕਰਾ ਦਿੰਦੇ ਆ ਓਰੀਜਨਲ ਬਜਾਜ ਦਾ। ਦੇਖੋ ਜੀ, ਪੂਰਾ ਸੋਹਣਾ ਕੱਪੜਾ। ਇਹਦੇ ਵਿੱਚ ਆਪਾਂ 13 ਰੰਗ ਲੈ ਕੇ ਆਏ ਆ ਬਾਈ, ਬਿਲਕੁਲ ਬਹੁਤ ਸੋਹਣੇ ਸੋਹਣੇ 13 ਕਲਰ ਨੇ ਕੁੜਤੇ ਪਜਾਮੇ ਵਿੱਚ। ਸਾਰੇ ਹੀ ਕਲਰ ਸਰਦਾਰੀ ਨੇ, ਬਿਲਕੁਲ ਹੀ ਲਾਈਟ ਕਲਰ ਨੇ। ਵਾਈਟ ਰੰਗ ਵੀ ਇਹਦੇ ਵਿੱਚ ਤੁਹਾਨੂੰ ਮਿਲ ਜੂ, ਆਫ ਵਾਈਟ, ਸਾਰੇ ਤਰ੍ਹਾਂ ਦੇ ਕਲਰ ਮਿਲ ਜਾਣਗੇ। ਦੇਖੋ, ਥੋੜ੍ਹਾ ਜਿਹਾ ਹੋ ਸਕਦਾ ਵੀਡੀਓ 'ਚ ਕਲਰ ਘੱਟ ਕਨਫਰਮ ਹੋਣ। ਪੂਰੇ 13 ਕਲਰਾਂ ਦੇ ਵਿੱਚ ਇਹ ਕੁੜਤਾ ਪਜਾਮਾ ਆਪਣੇ ਕੋਲੇ ਆਇਆ। ਦੇਖੋ ਜੀ, ਰੇਟ ਇਹਦਾ ਹੋਊਗਾ 1000 ਰੁਪਏ। 1200 ਤੋਂ 1500 ਰੁਪਏ ਵਾਲਾ ਕੁੜਤਾ ਪਜਾਮਾ 1000 ਰੁਪਏ ਇਹਦਾ ਸਿੰਗਲ ਕੁੜਤੇ ਪਜਾਮੇ ਦਾ ਰੇਟ 5 ਮੀਟਰ ਦੇ ਦਾ। ਤੇ ਜੇਕਰ 5 ਤੋਂ ਤੁਸੀਂ ਵੱਧ ਲੈਣਾ, 5.5 ਦਾ ਕਈ ਭੈਣ ਭਰਾ ਬਣਾਉਂਦੇ ਆ, ਤਾਂ ਉਹ ਹਿਸਾਬ ਦੇ ਨਾਲ ਇਨਕਲੂਡ ਵਿੱਚ ਹੋਊਗਾ ਉਹ। ਯਾਨੀ ਕਿ ਇਹ 200 ਰੁਪਏ ਮੀਟਰ ਦਾ ਕੱਪੜਾ ਹੈ। 5 ਮੀਟਰ ਦਾ ਕੁੜਤਾ ਪਜਾਮਾ 1000 ਰੁਪਏ ਦੇ ਵਿੱਚ, ਬਿਲਕੁਲ ਹੀ ਬੂਰ ਨਹੀਂ ਆਉਣਾ। ਇੱਕ ਕੁੜਤਾ ਪਜਾਮਾ ਤੁਸੀਂ ਵਰਤ ਲਿਆ ਤਾਂ ਮੁੜ ਕੇ ਹੋਰ ਕੁੜਤਾ ਪਜਾਮਾ ਤੁਸੀਂ ਪਾਉਣ ਤੋਂ ਵੀ ਕਹੋਗੇ ਵੀ ਇੰਨਾ ਸੋਹਣਾ ਕੱਪੜਾ ਵੀਰੇ, ਇਸੇ ਕੰਪਨੀ ਦਾ ਕੱਪੜਾ ਸਾਨੂੰ ਦੁਬਾਰਾ ਦਿਓ, ਬਜਾਜ ਕੰਪਨੀ ਦਾ। ਦੇਖੋ ਜੀ, 13 ਕਲਰ ਆਏ ਨੇ ਇਹਦੇ ਵਿੱਚ, ਬਹੁਤ ਸੋਹਣੇ, ਸਾਰੇ ਸਰਦਾਰੀ ਰੰਗ ਨੇ। ਗੂੜ੍ਹਾ ਕਲਰ ਕੋਈ ਵੀ ਨਹੀਂ ਹੈਗਾ, ਸਾਰੇ ਫਿੱਕੇ ਲਾਈਟ ਕਲਰ ਹੀ ਮਿਲਣਗੇ। ਸਿਰਫ 1000 ਰੁਪਏ ਦਾ ਕੁੜਤਾ ਪਜਾਮਾ ਪੈਣਾ। ਆਨਲਾਈਨ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਆਨਲਾਈਨ ਵੀ ਸਾਡੇ ਤੋਂ ਮੰਗਵਾ ਸਕਦੇ ਹੋ ਤੇ ਦੁਕਾਨ ਤੇ ਆ ਕੇ ਲੈਣਾ ਤਾਂ ਸਾਡੇ ਤੋਂ ਜਿੰਨੇ ਮਰਜ਼ੀ ਸੂਟ ਤੁਸੀਂ ਖਰੀਦ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।